ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰਿਆਂ ਨੇ ਜਿਹੜੇ ਸਪੋਰਟ ਕਰਦੇ ਨੇ ਉਹਨਾਂ ਦਾ ਦਿਲੋਂ ਧੰਨਵਾਦ ਆ, ਕਿਉਂਕਿ ਮੈਂ ਕੱਲ੍ਹ ਦੀ ਵੀਡੀਓ ਵਿੱਚ ਇਹੋ ਕਿਹਾ ਕਿ ਵਿਊ ਜਿਹੜੇ ਕਿ ਵੱਧ ਆਉਂਦੇ ਨੇ ਤੇ ਸਪੋਰਟ ਕਰਨ ਵਾਲੇ ਘੱਟ ਨੇ, ਪਰ ਕੱਲ੍ਹ ਤੋਂ ਮੈਨੂੰ ਇਹ ਲੱਗਣ ਡਿਆ ਕਿ ਕਾਫੀ ਜ਼ਿਆਦਾ ਜਿਹੜੀ ਕਿ ਉਹ ਸਪੋਰਟ ਕਰਨ ਡਏ ਹੋ ਤੁਸੀਂ ਚੈਨਲ ਨੂੰ। ਉਹਦੇ ਵਾਸਤੇ ਸਾਰਿਆਂ ਦਾ ਧੰਨਵਾਦ। ਜਿਹੜੇ ਵੇਖਣ ਵੀ ਡਏ ਆ ਉਹਨਾਂ ਵਾਸਤੇ ਵੀ ਅਸੀਂ ਜਿਹੜਾ ਕਿ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਵੇਖਣ ਹੀ ਡਏ ਆ, ਪਰ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ। ਪੰਜਾਬੀ ਕ੍ਰਿਕਟ ਟਾਕਸ ਜਿਹੜਾ ਕਿ ਚੈਨਲ ਦਾ ਨਾਮ ਆ। ਅੱਜ ਤੁਸੀਂ ਪੋਸਟਰ ਦੇਖ ਲਿਆ ਤੇ ਮੈਂ ਗੱਲ ਕਰਾਂਗਾ ਵਰਲਡ ਕੱਪ ਦੀ, ਜਿਹੜਾ ਕਿ ਹੁਣ ਫਰਵਰੀ ਦੇ ਮਹੀਨੇ ਸ਼ੁਰੂ ਹੋਣ ਵਾਲਾ ਆ। ਫਰਵਰੀ ਦੇ ਮਹੀਨੇ ਕੀ ਹੋਵੇਗਾ, ਕਿਹਨੂੰ ਬਾਹਰ ਰੱਖਣਗੇ, ਪਲੇਇੰਗ 11 ਕੀ ਹੋਏਗੀ, ਇਹਦੇ ਵਿੱਚ ਆਪਾਂ ਬਾਅਦ 'ਚ ਗੱਲ ਕਰਾਂਗੇ। ਪਰ ਜਿਹੜਾ ਇਹਨਾਂ ਨੇ ਵਾਈਸ ਕਪਤਾਨ ਨੂੰ ਬਾਹਰ ਕੱਢ ਕੇ ਇੱਕ ਕਹਿ ਸਕਦੇ ਆ ਵੀ ਰੀੜ੍ਹ ਦੀ ਹੱਡੀ ਤੋੜੀ ਆ ਕਿ ਜਾਂ ਰੀੜ੍ਹ ਦੀ ਹੱਡੀ ਜੋੜੀ ਆ, ਉਹਦੇ ਉੱਤੇ ਮੈਂ ਤੁਹਾਨੂੰ ਦੱਸਾਂਗਾ। ਅੱਠ ਮੈਚਾਂ ਦੀ, 10 ਮੈਚਾਂ ਦੀ ਆਪਾਂ ਨਾ ਰਨ ਰੇਟ ਜਿਹੜੀ ਕਿ ਉਹ ਦੇਖ ਲੈਂਦੇ ਆ SANJU ਸੈਮਸਨ ਤੇ GILL ਦੀ, ਕਿਹੜਾ ਇਹਨਾਂ ਵਿੱਚ ਓਪਨਰ ਦੇ ਤੌਰ ਤੇ ਬੈਸਟ ਰਹੇਗਾ। ਵਿਕਟ ਕੀਪਰ ਦੇ ਤੌਰ ਦੇ ਉੱਤੇ ਤਾਂ ਇਹਨਾਂ ਨੇ ਇਸ਼ਾਨ ਕਿਸ਼ਨ ਨੂੰ ਮੇਰੇ ਖਿਆਲ ਤਾਂ ਲੈ ਲਿਆ ਆ ਟੀਮ ਦੇ ਵਿੱਚ, ਪਰ ਉਹਨੂੰ ਖਿਲਾਉਣਗੇ ਜਾਂ ਨਹੀਂ ਖਿਲਾਉਣਗੇ, ਇਹ ਵੱਡਾ ਸਵਾਲ ਹੋਏਗਾ, ਕਿਉਂਕਿ ਉਹ 3-4 ਨੰਬਰ ਦਾ ਪਲੇਅਰ ਆ। ਬਾਅਦ ਚ ਆਵਾਂਗੇ ਇਹਨਾਂ ਤੇ। ਪਰ ਜਿਹੜੀ ਅੱਜ ਦੋ ਜਣੇ ਦੀ ਆਪਾਂ ਗੱਲ ਕਰਾਂਗੇ, SANJU ਸੈਮਸਨ ਤੇ GILL ਦੀ। ਮੈਂ ਤੁਹਾਨੂੰ ਦੱਸ ਦਿੰਦਾ ਹਾਂ ਕਿ SANJU ਸੈਮਸਨ ਦਾ ਕੀ ਰਿਹਾ ਆ ਪਿਛਲੇ ਜਿਹੜੇ ਕਿ ਉਹਨੇ ਮੈਚ ਖੇਡਿਆ T20 ਦੇ ਵਿੱਚ, ਉਹਦੇ ਵਿੱਚ ਉਹਨੇ ਕਿੰਨਿਆਂ ਬਾਲਾਂ ਦੇ ਉੱਤੇ ਜਿਹੜੇ ਕਿ ਕਿੰਨੇ ਰਨ ਬਣਾਏ ਨੇ ਤੇ ਕਿਹੜੀ ਸਟ੍ਰਾਈਕ ਰੇਟ ਦੇ ਨਾਲ ਜਿਹੜਾ ਕਿ ਉਹ ਖੇਡਿਆ ਆ। ਪਹਿਲਾਂ ਆਪਾਂ ਰਨਾਂ ਦੀ ਗੱਲ ਕਰਦੇ ਹਾਂ, ਸਿਰਫ ਉਹਦੇ T20 ਦੇ ਵਿੱਚ ਜਿਹੜੇ ਕਿ ਉਹਨੇ ਰਨ ਬਣਾਏ ਨੇ ਅੱਠਾਂ ਪਾਰੀਆਂ ਦੇ ਵਿੱਚ। ਪਹਿਲਾ ਜਿਹੜਾ ਕਿ ਉਹਨੇ ਲਾਸਟ ਮੈਚ ਖੇਡਿਆ, ਬੜੇ ਟਾਈਮ ਬਾਅਦ, 1 ਸਾਲ ਬਾਅਦ ਉਹਨੂੰ ਮੌਕਾ ਮਿਲਿਆ ਸੀਗਾ, ਉਹਦੇ ਵਿੱਚ ਉਹਨੇ ਜਿਹੜਾ ਕਿ 37 ਰਨ ਬਣਾਏ ਨੇ, ਠੀਕ ਆ, ਸਾਊਥ ਅਫਰੀਕਾ ਦੇ ਨਾਲ 19 ਤਰੀਕ ਨੂੰ, ਕਿਉਂਕਿ ਮੈਂ ਡੇਟ ਵੀ ਨਾਲ ਦੱਸ ਦਿੰਦਾ, ਤੁਸੀਂ ਮੈਚ ਵੀ ਉੱਤੇ ਉੱਤੇ ਵੇਖ ਸਕਦੇ ਹੋ, ਇੱਕ ਫੋਟੋਆਂ ਤੁਸੀਂ ਦੇਖ ਸਕਦੇ ਹੋ, ਮਗਰ ਮੈਂ ਲਾਈਆਂ ਹੋਈਆਂ ਐਸੇ ਕਰਕੇ ਕਿ 19 ਤਰੀਕ ਨੂੰ ਜਿਹੜਾ ਕਿ SANJU ਸੈਮਸਨ ਨੇ ਮੈਚ ਖੇਡਿਆ ਸੀਗਾ। ਉਸ ਤੋਂ ਬਾਅਦ ਆ ਖੇਡਿਆ ਸੀਗਾ ਉਹਨੇ ਜਿਹੜਾ ਕੇਰਲਾ, ਆਂਧਰਾ, ਮੁੰਬਈ ਜਿਹੜੇ ਕਿ ਇਹਨਾਂ ਦੇ ਇੱਕ ਲੀਗ ਹੁੰਦੀ ਆ, ਉਹਦੇ ਵਿੱਚ ਉਹਨੇ ਰਨ ਬਣਾਏ, ਉਹਦੇ ਕਰਕੇ ਇਹਨੂੰ ਟੀਮ ਦੇ ਵਿੱਚ ਰੱਖਿਆ ਗਿਆ ਸੀਗਾ। ਉਸ ਤੋਂ ਬਾਅਦ ਆ ਕੇਰਲਾ ਦੇ ਵੱਲੋਂ ਹੀ ਖੇਡਦਾ ਸੀਗਾ ਤੇ ਆਂਧਰਾ ਜਿਹੜੇ ਕਿ ਆਂਧਰਾ ਪ੍ਰਦੇਸ਼ ਵਾਲੇ ਨੇ ਰਨ ਮਾਰੇ ਸੀਗੇ, 73 ਰਨ ਬਣਾਏ ਸੀਗੇ ਇਹਨੇ ਉਸ ਟਾਈਮ ਦੇ ਉੱਤੇ। ਤੁਸੀਂ ਸਮਝ ਸਕਦੇ ਹੋ, 73 ਰਨ। ਤੇ ਕੇਰਲਾ ਤੇ ਜਿਹੜਾ ਮੁੰਬਈ ਦਾ ਮੈਚ ਹੋਇਆ, ਕਿਉਂਕਿ ਇਹ ਕੇਰਲਾ ਦੀ ਟੀਮ ਵੱਲੋਂ ਖੇਡਦਾ ਹੈ ਤੇ ਮੁੰਬਈ ਦੇ ਖਿਲਾਫ ਇਹਨੇ 46 ਰਨ ਬਣਾਏ ਸੀਗੇ। ਇੰਟਰਨੈਸ਼ਨਲ ਮੈਚਾਂ ਦੇ ਵਿੱਚ ਇਹਨੂੰ ਮੌਕਾ ਨਹੀਂ ਸੀਗਾ ਮਿਲਿਆ, 1 ਸਾਲ ਬਾਅਦ ਮੌਕਾ ਮਿਲਿਆ ਆ। ਫਿਲਹਾਲ ਜਿਹੜੇ ਕਿ ਅੱਠ ਜਿਹੜੇ ਮੈਂ ਮੈਚ ਚੁੱਕੇ ਨੇ, ਉਹਨਾਂ ਵਿੱਚੋਂ ਕੇਰਲਾ ਤੇ ਮੁੰਬਈ ਦੇ, ਜਿਹੜਾ ਕਿ ਮੁੰਬਈ ਦੇ ਖਿਲਾਫ ਮੈਚ ਹੋਇਆ ਸੀਗਾ, ਉਹਦੇ ਵਿੱਚ 46 ਬਣਾਏ ਆ ਇਹਨੇ, ਠੀਕ ਆ। ਛੱਤੀਸਗੜ੍ਹ ਦੇ ਖਿਲਾਫ 43 ਬਣਾਏ ਆ, ਰੇਲਵੇ ਦੇ ਖਿਲਾਫ 19 ਬਣਾਏ ਆ ਤੇ ਉੜੀਸਾ ਦੇ ਖਿਲਾਫ 51 ਰਨ ਜਿਹੜੇ ਕਿ ਇਹਨੇ ਬਣਾਏ ਨੇ। ਆਲਮੋਸਟ ਜਿਹੜਾ ਕਿ ਥੋੜ੍ਹੇ ਬਹੁਤੇ ਰਨਾਂ ਦੇ ਤੌਰ ਤੇ ਇਹਨੂੰ ਟੀਮ ਵਿੱਚ ਚੁਣਿਆ ਗਿਆ ਸੀਗਾ। ਜੇ ਆਪਾਂ ਗੱਲ ਕਰਦੇ ਹਾਂ ਉੱਧਰੋਂ ਬਾਅਦ GILL ਦੀ, GILL ਦਾ ਕੀ ਰਿਹਾ ਯਾਰ, ਸਾਰੀ ਸੀਰੀਜ਼ ਦੇ ਵਿੱਚ ਫਲੋਪ ਰਿਹਾ ਆ। ਉਸ ਤੋਂ ਬਾਅਦ ਕਿਹਨੂੰ ਚੁਣਿਆ ਗਿਆ ਆ ਉਹਦੀ ਜਗ੍ਹਾ ਤੇ? SANJU ਸੈਮਸਨ ਨੂੰ। ਉਹ ਕਿਉਂ ਚੁਣਿਆ ਗਿਆ, ਉਹ ਸਾਰਿਆਂ ਨੂੰ ਪਤਾ ਹੀ ਆ। ਤੇ ਇਹਦੇ ਵਿੱਚ GILL ਦੀ ਜਿਹੜੀ ਆਪਾਂ ਇਨਿੰਗ ਦੀ ਗੱਲ ਕਰ ਲੈਂਦੇ ਹਾਂ, GILL ਦੇ ਆਪਣੇ ਜ਼ਿਆਦਾਤਰ ਰਨ ਜਿਹੜੇ ਕਿ ਨਹੀਂ ਆਏ। ਉਹਦੀਆਂ ਆਪਾਂ ਅੱਠ ਇਨਿੰਗ ਦੀਆਂ, 10 ਇਨਿੰਗ, 12 ਇਨਿੰਗ ਵੇਖ ਲਈਏ, ਕਿਉਂਕਿ ਇੰਟਰਨੈਸ਼ਨਲ ਮੈਚਾਂ ਦੇ ਵਿੱਚ ਉਹਨੂੰ ਮੌਕਾ ਮਿਲਿਆ ਹੈ SANJU ਸੈਮਸਨ ਨੂੰ ਬਾਹਰ ਰੱਖ ਕੇ।
ਉਹਦੇ ਵਿੱਚ ਉਹਨੇ ਸਾਊਥ ਅਫਰੀਕਾ ਦੇ ਖਿਲਾਫ ਜਿਹੜਾ 14 ਤਰੀਕ ਨੂੰ, 14 ਦਸੰਬਰ ਨੂੰ ਮੈਚ ਖੇਲਿਆ ਗਿਆ ਸੀਗਾ, 28 ਰਨ ਬਣਾਏ ਸੀਗੇ ਉਹਦੇ ਵਿੱਚ। ਉਸ ਤੋਂ ਬਾਅਦ ਉਹ ਵੀ 28 ਬਾਲਾਂ ਤੇ 28 ਰਨ ਬਣਾਏ ਸੀ ਉਹਨੇ, 28 ਕਿ 29 ਬਾਲਾਂ 'ਚ। ਬਾਅਦ 'ਚ ਆਊਟ ਹੋ ਕੇ ਬੜਾ ਸ਼ਰਮਿੰਦਾ ਹੋ ਕੇ ਬਾਹਰ ਗਿਆ ਸੀ। ਉਹਨੂੰ ਚਾਂਸ ਮਿਲਿਆ ਸੀਗਾ ਪਹਿਲੇ ਦੂਜੇ ਓਵਰ ਦੇ ਵਿੱਚ, LBW ਦੀ ਉਹ ਅਪੀਲ ਹੋਈ ਸੀ, ਪਰ ਉਹਦੇ ਬੈਟ ਦਾ ਐਜ ਲੱਗਾ ਸੀਗਾ, ਉੱਥੋਂ ਉਹ ਬਚ ਗਿਆ ਸੀਗਾ। ਤੇ ਇੰਡੀਆ ਤੇ ਸਾਊਥ ਅਫਰੀਕਾ ਦਾ ਜਿਹੜਾ 11 ਤਰੀਕ ਨੂੰ ਮੈਚ ਹੋਇਆ, ਉਹਦੇ ਵਿੱਚ 0 ਸਕੋਰ। ਇੰਡੀਆ ਸਾਊਥ ਅਫਰੀਕਾ ਦਾ ਜਿਹੜਾ 9 ਤਰੀਕ ਨੂੰ ਮੈਚ ਹੋਇਆ, ਉਹਦੇ ਵਿੱਚ 4 ਸਕੋਰ। ਇੰਡੀਆ ਸਾਊਥ ਅਫਰੀਕਾ ਦਾ ਜਿਹੜਾ ਆਪਣਾ ਇੰਡੀਆ ਦੇ, ਫਿਰ ਉਸ ਤੋਂ ਬਾਅਦ ਆਸਟ੍ਰੇਲੀਆ ਦੇ ਜਿਹੜੇ ਮੈਚ ਹੋਏ 8 ਨਵੰਬਰ, 29 ਸਕੋਰ ਜਿਹੜੇ ਆਏ ਸੀਗੇ। ਨਾਬਾਦ ਉਹ ਕਿਉਂ ਗਿਆ ਸੀਗਾ? ਉਹ ਮੈਚ ਦੇ ਵਿੱਚ ਮੀਂਹ ਪੈ ਗਿਆ ਸੀਗਾ। ਇਹਨੇ ਜਦੋਂ ਜਦੋਂ ਉਹਨਾਂ ਦੇ ਖਿਲਾਫ, ਆਸਟ੍ਰੇਲੀਆ ਦੇ ਖਿਲਾਫ T20 ਦੇ ਵਿੱਚ ਰਨ ਬਣਾਏ, ਉਦੋਂ ਉਦੋਂ ਮੀਂਹ ਆ ਜਾਂਦਾ ਰਿਹਾ। ਦੋ ਮੈਚਾਂ ਦੇ ਵਿੱਚ ਰਨ ਬਣਾਏ, ਦੋਵਾਂ ਮੈਚਾਂ ਦੇ ਵਿੱਚ ਜਿਹੜੇ ਕਿ ਉਹ ਮੀਂਹ ਆ ਗਿਆ ਸੀ। ਇੰਡੀਆ ਤੇ ਆਸਟ੍ਰੇਲੀਆ ਦੇ ਖਿਲਾਫ ਜਿਹੜਾ 46 ਰਨ ਬਣਾਏ ਨੇ 6 ਨਵੰਬਰ ਨੂੰ, ਠੀਕ ਆ। ਤੇ ਉਸ ਤੋਂ ਬਾਅਦ ਇੰਡੀਆ ਆਸਟ੍ਰੇਲੀਆ ਦੇ ਖਿਲਾਫ 2 ਨਵੰਬਰ ਨੂੰ ਜਿਹੜਾ ਮੈਚ ਖੇਡਿਆ ਗਿਆ ਸੀਗਾ, ਉਹਦੇ ਵਿੱਚ 15 ਰਨ ਸੀਗੇ GILL ਦੇ। ਇੰਡੀਆ ਦਾ ਆਸਟ੍ਰੇਲੀਆ ਦਾ ਜਿਹੜਾ 31 ਤਰੀਕ ਨੂੰ ਮੈਚ ਖੇਡਿਆ ਗਿਆ ਸੀਗਾ ਮੈਲਬਨ ਦੇ ਵਿੱਚ, ਉਹਦੇ ਵਿੱਚ 5 ਸਕੋਰ ਜਿਹੜੇ ਕਿ ਇਹਨੇ ਬਣਾਏ ਨੇ। ਉਹ ਤੋਂ ਬਾਅਦ ਆਸਟ੍ਰੇਲੀਆ ਤੇ ਇੰਡੀਆ 29 ਅਕਤੂਬਰ ਨੂੰ ਜਿਹੜਾ ਮੈਚ ਖੇਡਿਆ ਗਿਆ, 37 ਰਨ ਬਣਾਏ ਨੇ GILL ਨੇ। ਇਹ ਤੋਂ ਤੁਸੀਂ ਹਿਸਾਬ ਲਾ ਸਕਦੇ ਹੋ ਕਿ SANJU ਸੈਮਸਨ ਨੂੰ ਕਿਉਂ ਇਹਨਾਂ ਨੇ ਟੀਮ ਦੇ ਵਿੱਚ ਰੱਖਿਆ ਤੇ ਵਾਈਸ ਕਪਤਾਨ ਦੇ ਹੋਣ ਦੇ ਕਰਕੇ ਜਿਹੜਾ ਕਿ GILL ਨੂੰ ਬਾਹਰ ਕਰ ਦਿੱਤਾ, ਟੀਮ ਦੇ ਵਿੱਚੋਂ ਹੀ ਕੱਢ ਦਿੱਤਾ ਉਹਨੂੰ। ਕੀ ਉਹਦੀ ਜਗ੍ਹਾ 15 ਦੇ ਵਿੱਚ ਵੀ ਨਹੀਂ ਸੀਗੀ ਬਣਦੀ? ਇਹ ਹੁਣ ਗੰਭੀਰ ਦੱਸੇਗਾ ਜਾਂ ਸੂਰਿਆ ਕੁਮਾਰ ਯਾਦਵ ਦੱਸੇਗਾ, ਦੱਸੇਗਾ ਕੌਣ? ਕਿਉਂਕਿ ਕਿਸੇ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੇ ਆਏ ਸੀਗੇ, ਉਹਨਾਂ ਨੇ ਵਾਈਸ ਕਪਤਾਨ ਜਿਹੜਾ ਕਿ ਆਪਣਾ ਅਕਸ਼ਰ ਪਟੇਲ ਬਣਾ ਦਿੱਤਾ ਆ। ਉਹਨਾਂ ਨੇ ਕਿਹਾ ਸਾਨੂੰ ਹੋਰ ਕੋਈ ਬੰਦਾ ਹੀ ਨਹੀਂ ਲੱਭਾ, ਅਸੀਂ ਬਸ ਹੁਣ ਕੋਈ ਨਾ ਕਿਸੇ ਨੂੰ ਵਾਈਸ ਕਪਤਾਨ ਜਿਹੜਾ ਉਹ ਬਣਾਉਣਾ ਸੀ, ਚੁੱਕ ਕੇ ਅਕਸ਼ਰ ਪਟੇਲ ਨੂੰ ਵਾਈਸ ਕਪਤਾਨ ਜਿਹੜਾ ਕਿ ਬਣਾ ਦਿੱਤਾ। ਜਿਹਨੂੰ ਉਹਨਾਂ ਨੇ ਦੱਸਿਆ ਸੀਗਾ ਕਿ ਇਹਨੂੰ ਇੰਜਰੀ ਹੋ ਗਈ ਆ ਜਾਂ ਸੱਟ ਲੱਗੀ ਆ। ਅਖੀਰ ਵਾਲੇ ਜਿਹੜੇ ਮੈਚ ਹੋਏ, ਇਹਨਾਂ ਵਿੱਚ ਮੌਕਾ ਵੀ ਨਹੀਂ ਦਿੱਤਾ ਸਾਊਥ ਅਫਰੀਕਾ ਦੇ ਖਿਲਾਫ। ਮੈਨੇਜਮੈਂਟ ਕੀ ਸੋਚਣ ਦੀ ਆ, ਕੀ ਗੰਭੀਰ ਵੇਖੋ ਹੁਣ ਪੋਸਟਰ ਬੋਏ ਹੈਗਾ ਹੈ ਆਪਣਾ GILL, ਆਪਾਂ ਗੱਲ ਕਰਾਂਗੇ, ਉਹਨੂੰ ਚਿਪਕਾਇਆ ਜਾਂਦਾ ਇੱਕ ਹਿਸਾਬ ਦਾ T20 ਦੇ ਵਿੱਚ ਵੀ ਤੂੰ ਸਾਰੇ ਮੈਚ ਜਿਹੜੇ ਕਿ ਖੇਡਣੇ ਨੇ ਤੇ ਵਧੀਆ ਪ੍ਰਦਰਸ਼ਨ ਕਰਨਾ। ਤੇ ਗੰਭੀਰ ਦੇ ਉੱਤੇ ਕਿਹਦਾ ਪ੍ਰੈਸ਼ਰ ਬਣਿਆ ਹੋਵੇਗਾ ਵੀ ਉਹਨੂੰ ਟੀਮ ਦੇ ਇੰਡੀਆ ਦੇ ਵਿੱਚੋਂ ਜਿਹੜਾ ਕਿ ਬਾਹਰ ਕੱਢ ਦਿੱਤਾ ਤੇ SANJU ਸੈਮਸਨ ਨੂੰ ਜਿਹੜਾ ਕਿ ਅੰਦਰ ਰੱਖ ਲਿਆ। SANJU ਸੈਮਸਨ ਦੀ ਜਿਹੜੀ ਕਿ ਇਰਫਾਨ ਪਠਾਨ ਦੇ ਨਾਲ ਆਪਾਂ ਕਹਿ ਸਕਦੇ ਜੀਓ ਸਟਾਰ ਤੋਂ ਬਾਅਦ ਜਦੋਂ ਮੈਚ ਖਤਮ ਹੋਇਆ ਸੀਗਾ, ਉਹਨੇ ਇੱਕ ਹਿਸਾਬ ਦੀ ਵਧਾਈ ਦਿੱਤੀ ਵੀ ਚਲੋ ਤੁਸੀਂ ਇੱਕ ਸਾਲ ਬਾਅਦ ਖੇਡੇ ਹੋ ਤੇ ਉਹਦੇ ਵਿੱਚ ਜਿਹੜੇ ਕਿ ਤੁਸੀਂ ਰਨ ਬਣਾਏ ਨੇ, ਤੇ ਇਹ ਤੋਂ ਬਾਅਦ ਤੁਹਾਡਾ ਅਗਲਾ ਪਲਾਨ ਕਿਹੜਾ ਹੈ, ਕਿ ਤੁਸੀਂ GILL ਨੂੰ ਬਾਹਰ ਕਰ ਦੋਗੇ? ਉਹਨੇ ਕਿਹਾ ਵੀ ਇਹ ਮੇਰੇ ਉੱਤੇ ਨਹੀਂ ਹੈਗਾ, ਇਹ ਤੁਸੀਂ ਸਵਾਲ ਮੈਨੂੰ ਨਾ ਪੁੱਛੋ, ਆਪਣੇ ਮੈਨੇਜਮੈਂਟ ਨੂੰ ਪੁੱਛੋ ਵੀ ਉਹਨਾਂ ਨੇ ਕੀ ਕਰਨਾ ਹੈ, ਕਿਹੜੇ ਸਿਲੈਕਟਰ ਜਿਹੜੇ ਕਿ ਟੀਮ ਵਿੱਚ ਰੱਖਣੇ ਨੇ, ਕਿਹੜੇ ਪਲੇਅਰ ਜਿਹੜੇ ਸਿਲੈਕਟ ਕਰਨੇ ਨੇ ਵਰਲਡ ਕੱਪ ਵਾਸਤੇ।
ਕਿਉਂਕਿ ਕਿਤੇ ਨਾ ਕਿਤੇ ਖਿਡਾਰੀ ਨੂੰ ਪਤਾ ਹੁੰਦਾ ਵੀ ਮੈਂ ਕਿਉਂ ਬਾਹਰ ਬੈਠਾ ਸੀਗਾ। ਉਹਨੇ ਖੁੱਲ੍ਹ ਕੇ ਨਹੀਂ ਬੋਲਿਆ Gill ਦੇ ਬਾਰੇ। ਇਰਫਾਨ ਪਠਾਨ ਉਹਨੂੰ ਬੁਲਾਉਣਾ ਚਾਹੁੰਦਾ ਸੀਗਾ ਵੀ Gill run ਨਹੀਂ ਸੀ ਬਣਾਉਣ ਡਿਆ, ਜਿਹੜੇ ਆਪਣੇ ਗੰਭੀਰ ਹੁਣੀ ਆ, ਜਿਹੜੀ ਟੀਮ ਆਪਣੀ ਹੈਗੀ ਆ, ਉਹ ਤੇਰੇ ਨਾਲ ਸੰਪਰਕ ਦੇ ਵਿੱਚ ਹੈਗੀ ਸੀ, ਤੇਰੇ ਨਾਲ ਗੱਲਾਂ ਬਾਤਾਂ ਕਰਨ ਡਈ ਸੀ ਜਦੋਂ ਤੂੰ ਬੈਂਚ 'ਤੇ ਬੈਠਾ ਸੀ। ਪਰ ਉਹਦੇ ਵਿੱਚ SANJU Samson ਦਾ ਕੋਈ ਵੀ ਜਿਹੜਾ ਕਿ ਜਵਾਬ ਨਹੀਂ ਹੁੰਦਾ। SANJU Samson ਬਸ ਇੰਨਾ ਕਹਿੰਦਾ ਆ, ਜੋ ਵੀ ਕਰੇਗਾ ਉਹ ਕੋਚ ਕਰੇਗਾ। ਕੋਚ ਨੇ ਹੁਣ ਕਰ ਦਿੱਤਾ ਆ, ਤੁਹਾਨੂੰ ਦੱਸਦਾ, ਕੋਚ ਨੇ ਸਿੱਧਾ Gill ਨੂੰ ਚੁੱਕ ਕੇ ਬਾਹਰ ਹੀ ਮਾਰਿਆ ਆ। T20 ਦੇ ਵਿੱਚ ਉਹਨੂੰ ਖੇਡਣ ਦਾ ਮੌਕਾ ਨਹੀਂ ਦਿੱਤਾ, ਨਾ ਨਿਊਜ਼ੀਲੈਂਡ ਦੇ ਖਿਲਾਫ ਤੇ ਨਾ ਵਰਲਡ ਕੱਪ ਦੇ ਵਿੱਚ। ਤੇ ਇੰਨਾ ਚੰਗਾ ਯਾਰ ਤੁਸੀਂ ਉਹਨੂੰ ਪਹਿਲਾਂ ਹੀ ਬਾਹਰ ਕਰ ਦਿੰਦੇ, ਐਵੇਂ ਧੱਕੇ ਨਾਲ ਉਹਨੂੰ ਸਾਊਥ ਅਫਰੀਕਾ ਦੇ ਖਿਲਾਫ ਵੀ 4 ਮੈਚ ਖਿਡਵਾਏ। ਇੱਕ ਮੈਚ ਚਲੋ ਰੱਦ ਹੋ ਗਿਆ, 3 ਮੈਚ ਉਹ ਖੇਡਿਆ, ਉਹ ਵੀ ਜਿਹੜੇ ਮੈਚ ਖੇਡਿਆ ਵਾ ਉਹਨਾਂ ਵਿੱਚ ਵੀ ਉਹਦਾ ਰਨ ਨਹੀਂ ਆਇਆ। ਇਹ ਤੋਂ ਚੰਗਾ ਤੁਸੀਂ SANJU Samson ਨੂੰ ਪਹਿਲਾਂ ਤਿਆਰ ਕਰ ਲੈਂਦੇ, ਤੁਸੀਂ ਉਹਨੂੰ ਖਿਡਾਇਆ ਕਿਉਂ? Gill ਦੇ ਜਿਹੜੇ ਹੇਟਰ ਆ ਉਹ ਵੀ ਖੁਸ਼ ਹੁੰਦੇ ਨੇ। ਆਪਾਂ ਇਹ ਨਹੀਂ ਗੱਲ ਕਰਾਂਗੇ ਵੀ ਆਪਾਂ ਉਹਦੇ ਹੇਟਰ ਆ ਜਾਂ ਬੜੇ ਤਗੜੇ ਫੈਨ ਆ, ਪਰ ਇੱਕ ਗੱਲ ਆਪਾਂ ਕਹਿ ਸਕਦੇ ਵੀ ਖਿਡਾਰੀ ਨੂੰ ਤੁਸੀਂ ਇੰਨਾ ਨਿਚੋੜਨ ਦੇ ਹੋ, ਇੰਨਾ ਉਹਨੂੰ ਤੋੜਨ ਦੇ ਹੋ ਵੀ ਉਹ ਅਗਲੇ ਮੈਚਾਂ ਵਿੱਚ ਜੇ ਖੇਡੇਗਾ ਵੀ ਉਹ ਕੀ ਮਾਈਂਡ ਸੈਟ ਲੈ ਕੇ ਆਵੇਗਾ ਵੀ ਜੇ ਮੇਰੇ ਕੋਲੋਂ ਨਾ ਰਨ ਬਣੇ ਤੇ ਅਗਲੇ ਮੈਚ ਵਿੱਚ ਮੈਨੂੰ ਮੌਕਾ ਦੇਣਗੇ ਜਾਂ ਨਾ ਦੇਣਗੇ। ਕਿਉਂਕਿ ਇਹਨਾਂ ਨੇ ਜਸਵਾਲ ਨੂੰ ਵੀ ਇਹਨਾਂ ਨੇ ਬਾਹਰ ਰੱਖਿਆ ਆ ਭਾਜੀ। SANJU Samson ਨੂੰ ਇਹ ਟੀਮ ਵਿੱਚ ਲੈ ਕੇ ਆਏ, ਉਹਨੂੰ ਵਿਚਾਰੇ ਨੂੰ ODI ਦੇ ਵਿੱਚ, T20 ਦਾ ਪਲੇਅਰ ਜਸਵਾਲ ਹੀ, ਉਹ ਤੋਂ ਇਹਨਾਂ ਨੇ ਟੈਸਟ ਮੈਚਾਂ ਦਾ ਤੇ ODI ਦਾ ਪਲੇਅਰ ਬਣਾ ਕੇ ਰੱਖਤਾ ਉਹਨੂੰ। ਉਹਦੀ ਜਗ੍ਹਾ ਹੁਣ SANJU Samson ਨੂੰ ਮਿਲੀ ਆ, Gill ਦੀ ਜਗ੍ਹਾ SANJU Samson ਨੂੰ ਮਿਲੀ ਆ। ਇਸ਼ਾਨ ਕਿਸ਼ਨ ਦਾ ਨਾਮ ਆਉਣ ਡਿਆ ਹੁਣ ਵਿਕਟ ਕੀਪਰ ਦੇ ਵਿੱਚ, SANJU Samson ਵੀ ਵਿਕਟ ਕੀਪਰ ਆ। ਦੋ ਸਾਡੇ ਕੋਲ ਹੈਗੇ ਆ, ਹੁਣ ਇਹਨਾਂ ਨੂੰ ਵੇਖਣਾ ਹੋਵੇਗਾ। SANJU Samson ਉਹਦੀ ਆਪਣੀ ਇਸ਼ਾਨ ਕਿਸ਼ਨ ਦੀ ਜਗ੍ਹਾ ਮੈਨੂੰ ਕੱਚੀ ਲੱਗਣ ਡਈ ਆ, ਇਸ਼ਾਨ ਕਿਸ਼ਨ ਨੂੰ ਨਹੀਂ ਖਿਡਾਉਣਗੇ ਟੀਮ ਦੇ ਵਿੱਚ। ਬਾਕੀ ਜਿੱਥੋਂ ਤੱਕ ਸਵਾਲ ਉੱਠਣ ਦੇ ਨੇ ਵੀ ਕੌਣ ਹੁਣ ਜਿਹੜਾ ਵੀ ਟੀਮ ਦੇ ਵਿੱਚ ਆਪਣਾ ਹੁਣ ਰੱਖੇਗਾ ਯੋਗਦਾਨ ਤੇ ਕਿਹੜਾ ਯੋਗਦਾਨ ਦੇਵੇਗਾ ਵਰਲਡ ਕੱਪ ਨੂੰ ਜਿਤਾਉਣ ਵਿੱਚ। ਏਸ਼ੀਆ ਕੱਪ ਦੇ ਵਿੱਚ ਜਿਹੜਾ ਕਿ ਤਿਲਕ ਵਰਮਾ ਦਾ ਯੋਗਦਾਨ, ਅਭਿਸ਼ੇਕ ਸ਼ਰਮਾ ਦਾ ਯੋਗਦਾਨ ਰਿਹਾ, ਸੂਰਿਆ ਕੁਮਾਰ ਯਾਦਵ ਜਿਹਨੂੰ ਬਾਹਰ ਕੱਢਣਾ ਚਾਹੀਦਾ ਸੀ ਉਹਨੂੰ ਇਹਨਾਂ ਨੇ ਟੀਮ ਵਿੱਚ ਫਿਰ ਕਪਤਾਨ ਬਣਾ ਤਾ। ਅਈਅਰ ਨੂੰ ਵੀ ਬਾਹਰ ਰੱਖਿਆ। ਅਈਅਰ ਨੂੰ ਕਿਉਂ ਨਹੀਂ ਖਿਲਾਉਂਦੇ T20 ਦਾ? ਉਹਨੇ ਟੈਸਟ ਮੈਚਾਂ ਦੇ ਵਿੱਚੋਂ ਸੰਨਿਆਸ ਲਿਆ, ਉਹਨੇ ਇਹਦੇ ਵਿੱਚੋਂ ਨਹੀਂ ਲਿਆ T20 ਦੇ ਵਿੱਚੋਂ। ਜਿਹੜਾ ਪੰਜਾਬ ਨੂੰ ਫਾਈਨਲ ਦੇ ਵਿੱਚ ਖੜ ਸਕਦਾ, ਉਹਨੂੰ ਤੁਸੀਂ ਟੀਮ ਦੇ ਵਿੱਚ ਹੀ ਨਹੀਂ ਮੌਕਾ ਦੇਂਦੇ। ਪਤਾ ਨਹੀਂ ਇਹਨਾਂ ਨੇ ਕਿਹੜੀ ਹੁਲੇ ਲਾ ਲਿਆ, ਹੁਲੇ ਲਾਲਾ ਕਰ ਕਰਕੇ ਜਿਹੜੀ ਕਿ ਉਹ ਟੀਮ ਬਣਾਈ ਆ। ਇੱਕ ਹਿਸਾਬ ਦਾ ਮੈਂ ਕਹਿ ਸਕਦਾ ਕਿ ਪੰਜਾਬ ਦਾ ਇੰਨਾ ਵਧੀਆ ਕਪਤਾਨ ਆ ਅਈਅਰ, ਉਹ ਤੋਂ ਪਤਾ ਵੀ ਉਹਨੂੰ ਟੀਮ ਦੇ ਵਿੱਚ ਕਿਤੇ ਵੀ 15 ਦੇ ਵਿੱਚ ਨਹੀਂ ਜਗ੍ਹਾ ਦੇਣੀ। ਸਮਝ ਕੁਛ ਨਹੀਂ ਆਉਣ ਡਿਆ ਵੀ ਕਿਹੜੀ ਜਿਹੜੀ ਕਿ ਉਹ ਟੀਮ ਇਹਨਾਂ ਨੇ ਚੁਣੀ ਗਈ ਹੈ। ਟੀਮ 'ਤੇ ਫਿਲਹਾਲ ਆਪਾਂ ਬਾਅਦ 'ਚ ਆਵਾਂਗੇ। ਅੱਜ ਦੀ ਗੱਲ ਜਿਹੜੀ ਸੀ ਸਾਡੀ SANJU Samson ਤੇ Gill ਦੇ ਉੱਤੇ ਸੀਗੀ ਵੀ ਇਹਨਾਂ ਦੋਵਾਂ ਦੇ ਵਿੱਚੋਂ ਆਪਾਂ ਇਹ ਚੁਣਿਆ ਵੀ SANJU ਸੈਮਸਨ ਦੇ ਠੀਕ ਆ ਰਨ ਆਏ, ਉਹਦੀ ਫਾਰਮ ਜਿਹੜੀ ਕਿ ਲੱਗੀ ਹੋਈ ਆ, GILL ਦੀ ਫਾਰਮ ਨਹੀਂ ਲੱਗੀ, ਪਰ ਪਲੇਅਰ ਜਿਹੜਾ ਕਿ ਉਹ ਮਾੜਾ ਨਹੀਂ ਹੈਗਾ। ਜਿਹੜੇ ਉਹਨੂੰ ਨਿੰਦਣ ਲੱਗੇ ਆ, ਇੱਕ ਦਿਨ ਉਹੀ ਉਹਦੀ ਤਾਰੀਫ ਵੀ ਕਰਨਗੇ। ਮੈਂ ਤੁਹਾਨੂੰ ਦੱਸਦਾ ਵੀ ਯੂਟਿਊਬਰਾਂ ਦਾ ਕੀ ਹੁੰਦਾ ਆ, ਜਿਹੜੇ ਪਾਸੇ ਤੁਰ ਪੈਣਾ ਬਸ ਉਹ ਪਾਸੇ ਤੁਰ ਪੈਣਾ, ਜਾਂ ਨਿੰਦਣ ਦੇ ਉੱਤੇ ਵਿਊ ਆ ਕੇ ਤੇ ਨਿੰਦਣਾ ਉਹਨੂੰ ਬੰਦੇ ਨੂੰ, ਤੇ ਜੇ ਆਪਣਾ ਬੰਦੇ ਦੇ ਜਿਹੜੀ ਕਿ ਚੜ੍ਹਾਈ ਹੋ ਗਈ ਆ ਉਹਨੂੰ ਫਿਰ ਜਿਹੜਾ ਕਿ ਉਹ ਬਸ ਉਹਦੀਆਂ ਤਾਰੀਫਾਂ ਗੁਣ ਗਾਈ ਜਾਓ। ਪਰ ਆਪਾਂ ਬੰਦੇ ਨੂੰ ਸਹੀ ਤੇ ਗਲਤ ਦੱਸਾਂਗੇ, ਕਿਉਂਕਿ GILL ਦੀ ਫਾਰਮ ਨਹੀਂ ਲੱਗੀ, SANJU ਸੈਮਸਨ ਦੀ ਫਾਰਮ ਲੱਗੀ ਆ, ਉਹਨੇ ਵਧੀਆ ਰਨ ਜਿਹੜੇ ਕਿ ਉਹ ਬਣਾਏ ਆ, ਇਸ ਕਰਕੇ ਉਹਨੂੰ ਟੀਮ ਵਿੱਚ ਚੁਣਿਆ ਗਿਆ ਆ। ਇਹਦੇ ਵਿੱਚ ਨਿੰਦਣ ਨੁੰਦਣ ਵਾਲੀ ਗੱਲ ਨਹੀਂ ਹੈਗੀ ਵੀ ਆਪਾਂ ਉਹਨੂੰ ਕਹੀਏ ਕਿ ਉਹ ਜਿਹੜਾ ਕਿ ਮਾੜਾ ਪਲੇਅਰ ਹੈਗਾ ਆ, T20 ਦਾ ਪਲੇਅਰ ਨਹੀਂ ਹੈਗਾ। ਹਾਂ, ਆਪਾਂ ਇਹ ਕਹਿ ਸਕਦੇ ਹਾਂ ਵੀ GAMBHIR ਨੇ ਉਹਨੂੰ TEAM INDIA ਦੇ ਨਾਲ ਚਿਪਕਾ ਦਿੱਤਾ ਸੀ T20 ਦੇ ਵਿੱਚ ਜ਼ਬਰਦਸਤੀ। ਉਹਦਾ ਇਹ ਪ੍ਰੈਸ਼ਰ ਦੇ ਵਿੱਚ ਆ ਕੇ ਰਨ ਨਾ ਆਉਣਾ, ਇਹ ਮੈਨੂੰ ਸਮਝ ਸਕਦਾ, ਕਿਉਂਕਿ ਪਲੇਅਰ ਨੂੰ ਇਹ ਹੁੰਦਾ ਹੈ ਕਿ ਮੇਰੇ ਤੋਂ ਜਿਹੜਾ ਵਧੀਆ ਓਪਨਰ ਆ ਉਹ ਬਾਹਰ ਬੈਠਾ ਆ, ਜਾਂ ਮੇਰੇ ਤੋਂ ਤੇਜ਼ ਖੇਡਣ ਵਾਲਾ ਓਪਨਰ ਬਾਹਰ ਬੈਠਾ ਆ, ਮੈਂ ਉਹਦੀ ਲਾਈਨ ਦੇ ਉੱਤੇ ਚੱਲਾਂ। ਜਿੱਦਾਂ ਅਭਿਸ਼ੇਕ ਸ਼ਰਮਾ ਖੇਡਦਾ ਆ ਜਾਂ ਹਿੱਟਾਂ ਮਾਰਦਾ ਆ ਤੇ ਜਾਂ ਆਊਟ ਹੋ ਕੇ ਬਾਹਰ ਚੱਲ ਜਾਂਦਾ, ਪਰ ਉਹਨੂੰ ਖੁੱਲ੍ਹੀ ਛੂਟ ਮਿਲੀ ਆ। GILL ਨੂੰ ਚਾਹੀਦਾ ਸੀਗਾ ਇੱਕ ਬੰਨੇ ਉਹ ਡੱਕ ਕੇ ਥੋੜ੍ਹਾ ਜਿਹਾ ਵੇਖ ਵਾ ਕੇ ਖੇਡਣਾ, ਪਰ ਧਰਮਸ਼ਾਲਾ ਦੇ ਵਿੱਚ ਜਿਹੜਾ ਮੈਚ ਹੋਇਆ ਉਹਦੇ ਵਿੱਚ ਉਹਨੇ ਇੱਦਾਂ ਹੀ ਪਹਿਲਾਂ ਜਿਹੜੀ ਇਨਿੰਗ ਦੀ ਸ਼ੁਰੂਆਤ ਤੇਜ਼ ਕਰ ਲਈ, ਫਿਰ ਸਲੋ ਡਾਊਨ ਹੋ ਗਿਆ, ਉਹ ਤੋਂ ਬਾਅਦ ਉਹਦੇ ਰਨ ਹੀ ਨਹੀਂ ਆਏ, ਸਿੰਗਲ ਡਬਲ 'ਤੇ ਜਿਹੜੀ ਕਿ ਉਹ ਗੇਮ ਰਹੀ ਸੀ। ਤੇ ਸਕੋਰ ਵੀ ਬੜੇ ਜਿਹੜੇ ਕਿ ਨਿੱਕੇ ਡਿਫੈਂਡ ਆਪਾਂ ਕਰਨ ਦੇ ਸੀ, ਉਹਦੇ ਉੱਤੇ ਵੀ GILL ਦਾ ਆਊਟ ਹੋ ਜਾਣਾ, ਇਸ ਕਰਕੇ ਉਹਨੂੰ GILL ਨੂੰ ਜਿਹੜਾ ਕਿ ਬਾਹਰ ਰੱਖਿਆ ਗਿਆ। ਕੋਈ ਗੱਲ ਨਹੀਂ, ਫੋਰਮ ਲੱਗੇਗੀ ਉਹਦੀ, ਜਿਹੜੇ ਨਿੰਦਦੇ ਆ ਉਹਨੂੰ ਉਹਦੀ ਜਿਹੜੀ ਕਿ ਤਾਰੀਫ ਕਰਨ ਵਿੱਚ ਵੀ ਲੱਗਣਗੇ। ਮੈਨੂੰ ਲੱਗਦਾ ਜ਼ਿਆਦਾ ਟਾਈਮ ਨਹੀਂ ਹੈਗਾ, ਨਾ ਮੈਂ ਉਹਦਾ ਭਗਤ ਹਾਂ GILL ਦਾ, ਮੈਂ ਸਿੱਧੀ ਜਿਹੜੀ ਗੱਲ ਦੱਸਣ ਆ, ਆਪਾਂ ਕਿਸੇ ਦੇ ਭਗਤ ਭੁਗਤ ਨਹੀਂ ਹੈਗੇ। ਬਾਕੀ ਪਲੇਅਰਾਂ ਦੀ ਆਪਾਂ ਗੱਲ ਕਰਿਆ ਕਰਾਂਗੇ ਵੀ ਅਸਲ ਗੱਲ ਹੋਈ ਕੀ ਸੀਗੀ, ਬਾਕੀ ਹੌਲੀ ਹੌਲੀ ਕਰਕੇ ਜਿਹੜਾ ਕਿ ਉਹ ਸਾਹਮਣੇ ਆਵੇਗਾ। GAMBHIR ਨੇ ਜਿਹੜਾ ਕਿ GILL ਨੂੰ ਬਾਹਰ ਕੀਤਾ, ਆਪਣਾ ਵਾਈਸ ਕਪਤਾਨ ਬਣਾ ਕੇ ਉਹਨੂੰ ਬਾਹਰ ਕੀਤਾ, ਉਹ ਕਿਉਂ ਕੀਤਾ ਸੀ? ਉਹਦੇ ਸੱਟ ਦੇ ਕਾਰਨ, ਇੰਜਰੀ ਦੇ ਕਾਰਨ ਕੀਤਾ ਸੀ, ਕਿਉਂਕਿ ਜਿਹੜੇ ਮੈਚਾਂ ਦੇ ਵਿੱਚ ਉਹਨੂੰ ਬਾਹਰ ਰੱਖਿਆ ਗਿਆ, ਇਹ ਦੱਸਿਆ ਗਿਆ ਇਹਦੇ ਵੱਲੋਂ ਵੀ ਉਹ ਇੰਜਰੀ ਹੋਈ ਸੀ, ਉਹਦੇ ਕਰਕੇ ਜਿਹੜਾ ਕਿ ਉਹਨੂੰ ਬਾਹਰ ਰੱਖਿਆ ਗਿਆ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਤੇ ਤੁਸੀਂ ਜਰੂਰ ਇੱਦਾਂ ਹੀ ਚੈਨਲ ਨੂੰ ਜਿਹੜਾ ਕਿ ਉਹ ਸਪੋਰਟ ਕਰਦੇ ਰਹੋ। ਬਾਕੀ ਅਸੀਂ ਜਿਹੜੀ ਕਿ TEAM INDIA ਦੀ ਕੱਲ੍ਹ ਪੂਰੀ ਸਕੁਆਡ ਜਿਹੜੀ ਚੁਣੀ ਗਈ ਆ 15 ਖਿਡਾਰੀ, ਉਹਨਾਂ ਦੇ ਬਾਰੇ ਆਪਾਂ ਚਰਚਾ ਕਰਾਂਗੇ। ਫਿਰ ਆਪਾਂ ਪੰਜਾਬ ਕਿੰਗ ਦੇ ਬਾਰੇ ਵੀ ਚਰਚਾ ਕਰਾਂਗੇ, ਆਪਣੀ ਪੰਜਾਬ ਦੇ ਵਿੱਚ ਜਿਹੜੇ ਪਲੇਅਰ ਆ ਉਹ ਕਿੱਥੇ ਕਿੱਥੇ ਫਿੱਟ ਬਹਿੰਦੇ ਆ, ਉਹਦੇ ਉੱਤੇ ਵੀ ਆਪਾਂ ਕਾਫੀ ਜ਼ਿਆਦਾ ਵੀਡੀਓ ਲੈ ਕੇ ਆਵਾਂਗੇ। ਜੇ ਇਹ 2025 ਦੇ ਵਿੱਚ ਕਿੱਦਾਂ ਪੰਜਾਬ ਜਿਹੜੀ ਕਿ ਆਪਣੀ ਫਾਈਨਲ ਦੇ ਵਿੱਚ ਪਹੁੰਚੀ, ਉਹ 'ਤੇ ਵੀ ਮੈਂ ਸ਼ੁਰੂਆਤ ਕਰਨ ਲੱਗਾ ਵੀਡੀਓ ਦੀ, ਇਕੱਲੇ ਇਕੱਲੇ ਮੈਚ ਨੂੰ ਆਪਾਂ ਰਿਕਵਰ ਕਰਾਂਗੇ। ਇੱਦਾਂ ਹੀ ਤੁਸੀਂ ਸਪੋਰਟ ਕਰਦੇ ਰਹੋ ਚੈਨਲ ਨੂੰ, ਤੇ ਇੱਦਾਂ ਹੀ ਆਪਾਂ ਤੁਹਾਡੇ ਵਾਸਤੇ ਜਿਹੜੇ ਕਿ ਵਧੀਆ ਵਧੀਆ ਕੰਟੈਂਟ ਹੋਰ ਮੈਂ ਲੱਭਾਂਗਾ ਕੰਟੈਂਟ, ਤੇ ਉਹਦੇ ਉੱਤੇ ਆਪਾਂ ਵੀਡੀਓ ਜਿਹੜੀਆਂ ਤੁਹਾਡੇ ਵਾਸਤੇ ਲੈ ਕੇ ਆਇਆ ਕਰੀਏ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ।